ਇੱਕ ਦਿਨ ਆ ਕੇ ਕਹਿ ਦੇਵੇ ਵੀ ਆ ਗਿਆ ਬਸ, ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਵੀ ਉਦੋਂ ਸਵਾਦ ਆ ਜੂ ਬਈ ਜ਼ਿੰਦਗੀ ਜਿਉਣ ਦਾ। ਸਭ ਤੋਂ ਉੱਚੀ ਲਲਕਾਰੇ ਮੈਂ ਮਾਰਦਾ। ਸਿੱਧੂ Moosewala ਬੋਲਦਾ ਮੇਰੇ ਬੰਦੇ ਦਾ ਕੰਮ ਕਰੋ, ਕਹਿੰਦਾ ਅਗਲਾ ਨਹੀਂ ਕਰਦਾ ਵੀ ਗਵਈਆ ਗਾਉਣ ਵਾਲਾ, ਕਹਿੰਦਾ ਕੱਲ੍ਹ ਨੂੰ ਮੈਂ MLA ਹੋਇਆ, ਕੋਈ ਮੰਤਰੀ ਹੋਇਆ, ਕਹਿੰਦਾ ਮੈਂ ਠੋਕ ਕੇ ਤਾਂ ਕਹੂੰਗਾ ਵੀ Moosewala ਬੋਲਦਾ ਤੂੰ ਕਰ।
ਬਾਈ ਮੂਸੇਵਾਲੇ ਦੀ ਫੋਟੋ ਪਿੰਨ ਕਰੀ ਹੋਈ ਆ ਅਜੇ ਤੱਕ ਨਾ?
ਹਾਂਜੀ।
ਉਹ ਇਦਾਂ ਹੀ।
ਬਾਈ ਮੈਂ ਘਰੇ ਪੇਂਟ ਕਰਦਾ ਸੀ ਤੇ ਮੈਂ ਨਾ ਆਹ ਮਤਲਬ ਮੈਂ ਕਾਸੀਆ ਦੇ ਵਿੱਚ ਫਲੈਟ ਰੱਖਿਆ ਸੀ, ਉੱਥੇ ਮੈਂ ਬਲੈਕ ਕਲਰ ਦਾ ਪੇਂਟ ਲਿਆ ਸਾਰਾ।
ਅੱਛਾ। ਹੂੰ
ਮੈਂ ਕਿਹਾ ਅੱਜ ਮੈਂ ਸਾਰਾ ਕਾਲਾ ਕਰਕੇ ਬਲੈਕ ਐਂਡ ਵਾਈਟ ਫੋਟੋ ਲਾਉਣੀ ਆ ਉਹਦੀ ਮੂਸੇ ਵਾਲੇ ਦੀ, ਹੈ ਨਾ ਬਾਈ ਦੀ।
ਹੂੰ ਹੂੰ ਠੀਕ ਹੈ।
ਤੇ ਉਸੇ ਦਿਨ ਹੀ ਬਾਈ 29 ਮਈ ਨੂੰ ਤੇ ਸ਼ਾਮ ਨੂੰ ਜਿਵੇਂ ਕਹਿ ਦਈਏ ਮਤਲਬ 2:30 ਵਜੇ ਮੈਂ ਲੱਗਿਆ ਹੋਊਗਾ, 4 ਵਜੇ ਨੂੰ ਮੈਨੂੰ ਫੋਨ ਆਇਆ ਸੀਗਾ ਜਿਵੇਂ ਉਹੀ ਵੀ ਓਏ ਗਾਣੇ ਹੌਲੀ ਕਰ ਲਾ, ਸਾਹਮਣੇ ਵੀ ਫਲੈਟ ਹੁੰਦਾ ਸੀ।
ਅੱਛਾ।
ਤੇ ਉਦੋਂ ਮਗਰੋਂ ਮਤਲਬ ਐਗਜ਼ੈਕਟ ਟਾਈਮ ਜਿਵੇਂ ਕਹਿ ਦਈਏ ਜਦੋਂ ਡੈਥ ਹੋਈ ਹੋਊਗੀ 15 ਮਿੰਟਾਂ ਮਗਰੋਂ ਮੈਨੂੰ ਫੇਰ ਫੋਨ ਆਇਆ ਵੀ ਐਂ ਕਰਕੇ ਤੈਨੂੰ ਫੋਟੋ ਭੇਜੀ ਆ। ਜਦੋਂ ਪਹਿਲੀ ਫੋਟੋ ਆਈ ਬਾਈ ਐ ਉਹ ਚਰਬੀ ਵਾਲੀ ਹੈ ਨਾ, ਤੇ ਬਾਈ ਮੈਂ ਥਾਈਂ ਐਂ ਡਿੱਗ ਪਿਆ ਉੱਥੇ।
ਹੂੰ
ਮੈਂ ਕਿਹਾ ਯਾਰ ਵੀ ਕਿਆ ਹੋ ਗਿਆ, ਗਾਣਾ ਉਹੀ ਚੱਲੀ ਜਾਂਦਾ ਸੀਗਾ ਲਾਸਟ ਰਾਈਡ ਵਾਲਾ।
ਹੂੰ।
ਤੇ ਕਾਲਾ ਮੈਂ ਫੇਰ ਵੀ ਸਾਰਾ ਕਾਲਾ ਕਰਕੇ ਹਟਿਆ, ਫਿਰ ਮੈਂ ਉਹ ਫਲੈਟ ਹੀ ਛੱਡਤਾ ਸੀ। ਮੈਂ ਕਿਹਾ ਯਾਰ ਮੈਨੂੰ ਹੁਣ ਖਾਣ ਨੂੰ ਆਉਂਦਾ ਵੀ ਮੈਂ ਤਾਂ ਬੜੇ ਚਾਅ ਨਾਲ ਵੱਡੀ ਫੋਟੋ ਲਾਉਣੀ ਸੀ।
ਅੱਛਾ, ਕੀ ਮਤਲਬ ਬਾਈ ਚ ਚਲੋ ਸਾਰੇ ਬਹੁਤ ਵਾਰੀ ਗੱਲ ਹੁੰਦੀ ਹੈ ਸਿੱਧੂ ਦੀ, ਪਰ ਤੁਹਾਨੂੰ ਬਾਈ ਦਾ ਕਿਹੜਾ ਪੱਖ ਵਧੀਆ ਲੱਗਦਾ ਸੀਗਾ ਜੀ?
ਬਈ ਬੇਸ ਨਹੀਂ ਭੁੱਲਿਆ ਬਾਈ ਬੰਦਾ।
ਹੂੰ
ਇੱਕ ਕਹਿੰਦੇ ਹੁੰਦੇ ਨਾ ਬਈ ਉਹਦੇ 'ਚ ਜਵਾਕ ਸੀ ਬਾਈ ਵੀ 15, 14, 15 ਸਾਲਾਂ ਦਾ, ਜਿਹੜਾ ਸੋਚਦਾ ਹੁੰਦਾ ਵੀ ਅੱਜ ਮੈਂ ਆਪਦੇ ਬਾਪੂ ਨੂੰ ਜੱਫੀ ਪਾਵਾਂ ਜਾਂ ਨਾ ਪਾਵਾਂ ਜਾਂ ਓਵਰ ਹੋ ਜੂ।
ਹੂੰ ਹੂੰ ਹੂੰ
15, 16 ਸਾਲਾਂ ਦੀ ਉਮਰ 'ਚ ਬਾਪੂ ਨੇ ਆਪਣੇ ਲਈ ਕੁਛ ਕੀਤਾ ਹੋਇਆ ਚੰਗਾ, ਤਾਂ ਆਪਾਂ ਉਹ ਘਰਾਂ ਦੇ ਜਵਾਕ ਆ ਵੀ ਆਪਾਂ ਨੇ ਉਹ ਤੋਂ ਜੱਫੀ ਨਹੀਂ ਪਈ ਹੋਣੀ ਬਈ ਆਖਰੀ ਜੱਫੀ ਵੀ ਯਾਰ ਵੀ ਮਾੜਾ ਮੋਟਾ ਹਨਾ ਵੀ ਐਂ ਘੁੱਟ ਕੇ।
ਹੂੰ ਹੂੰ। ਨਹੀਂ ਪਿਆ। ਹਾਂ। ਹੂੰ
ਬਹੁਤ ਰੇਅਰ ਬੰਦੇ ਨੇ ਬਈ ਮੇਰੀ ਉਮਰ ਦੇ ਜਿਹੜੇ ਕਹਿੰਦੇ ਹੋਣਗੇ ਵੀ ਅਸੀਂ ਆਪਦੇ ਪਿਓ ਨੂੰ ਅੱਜ ਜੱਫੀ ਚ ਲਿਆ ਹਨਾ।
ਹੂੰ ਹੂੰ। ਹਾਂ।
ਵੀ ਥੋੜ੍ਹੇ ਜਿਹੇ ਜਿਹੜੇ ਪੜ੍ਹੇ ਲਿਖੇ ਜ਼ਿਆਦੇ ਵੀ ਥੋੜ੍ਹਾ ਜਿਹਾ ਸ਼ਹਿਰੀ ਆ ਗਏ, ਉਹ ਭਾਵੇਂ ਕਰ ਲੈਂਦੇ ਹੋਣਗੇ, ਪਰ ਆਪਣੇ ਦਾ ਇੱਕ ਰੁਤਬਾ ਬਾਪੂ ਦਾ ਉਹ ਬਣਿਆ ਹੁੰਦਾ।
ਹੂੰ। ਉਹ ਵੀ ਹੱਗ ਹੁੱਗ ਕਹਿ ਕੇ ਕਹਿੰਦੇ ਆ, ਹੱਗ ਤਾਂ ਕਰੀ ਅਸੀਂ ਬਾਪੂ ਨੂੰ।
ਹਾਂ ਬਈ ਇਹ ਤਾਂ ਲੱਫੜ ਮਾਰੂ ਵੀ ਬਾਪੂ ਦਾ ਇਹ ਜਿਹਾ ਵੀ ਉਹ ਕਹੂਗਾ ਵੀ ਕੀ ਕਰੀਏ ਨਾ ਓਏ, ਚੱਲ ਉੱਧਰ।
ਹਾਂ, ਸਹੀ ਗੱਲ, ਕਿਉਂ ਉੱਤੇ ਚੜੀ ਜਾਂਦਾ ਯਾਰ।
ਹਾਂ, ਤੇ ਵੀ ਉਹ ਚੀਜ਼ ਵੀ ਉਹਦੇ 'ਚ ਉਦੋਂ ਦੀਆਂ ਚੀਜ਼ਾਂ ਚੱਲੀ ਜਾਂਦੀਆਂ ਵੀ ਮੇਰਾ ਬਾਪੂ ਆ ਹਨਾ ਵੀ ਪਿਆਰ, ਤੇ ਵੀ ਮੈਂ ਇਹਨੂੰ ਗੱਡੀਆਂ ਦਾ ਜੋਗਾ ਕਰਨਾ, ਹਵੇਲੀਆਂ ਜੋਗਾ ਕਰਨਾ ਹਨਾ, ਵੀ ਮੇਰੇ ਬਾਪ ਕੋਲੇ ਉਹ ਹਰੇਕ ਸਪੀਚ 'ਚ ਕਹਿੰਦਾ ਸੀ, ਹਰੇਕ ਇੰਟਰਵਿਊ 'ਚ ਕਹਿੰਦਾ ਸੀ ਵੀ ਮੇਰੇ ਬਾਪੂ ਕੋਲੇ ਇੰਨਾ ਕੁ ਸੀਗਾ।
ਹੂੰ ਹੂੰ।
ਵੀ ਉਹ ਬੰਦਾ ਉੱਥੇ ਹੀ ਗਿਆ ਫੇਰ ਤੇ 5 ਸਾਲਾਂ 'ਚ ਦੁਨੀਆ ਜਿੱਤ ਕੇ ਮੁੜ ਗਿਆ ਬਈ ਹਨਾ।
ਹਾਂ। ਹੂੰ
ਵੀ ਕਿੱਡਾ ਉਹ ਬੰਦੇ ਦੀ ਤਪੱਸਿਆ ਵੀ ਪੁਰਾਣੀ ਕਿੰਨੀ ਹੋਊਗੀ। ਤੇ ਮੈਂ ਤਾਂ ਇੱਕੋ ਚੀਜ਼ ਕਹਿੰਦਾ ਹੁੰਦਾ ਵੀ ਮੈਂ ਹਜੇ ਤੱਕ ਮੰਨਦਾ ਵੀ ਇੱਕ ਦਿਨ ਆ ਕੇ ਕਹਿ ਦੇਵੇ ਵੀ ਆ ਗਿਆ ਬਸ, ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਵੀ ਉਦੋਂ ਸਵਾਦ ਆ ਜੂ ਬਈ ਜ਼ਿੰਦਗੀ ਜਿਉਣ ਦਾ।
ਹੂੰ ਹੂੰ। ਹਾਂ
ਸਭ ਤੋਂ ਉੱਚੀ ਲਲਕਾਰੇ ਮੈਂ ਮਾਰਦਾ ਵੀ ਉਹ ਬੰਦਾ ਮੈਂ ਸੁਪਨਿਆਂ ਤੱਕ ਵੀ ਦੇਖਿਆ ਹੋਇਆ ਵੀ ਯਾਰ ਚੀਜ਼ ਆ ਯਾਰ।
ਹਾਂ, ਸਹੀ ਗੱਲ। ਨਹੀਂ, ਪਰ ਬਾਈ ਨੇ ਮਤਲਬ ਕਿਹਾ ਵੀ ਜ਼ਮੀਰ ਨਾਲ ਬੰਦੇ ਨੇ ਸਮਝੌਤਾ ਨਹੀਂ ਕਰਿਆ, ਜਿਹੜੀ ਅਕਸਰ ਜਿਹੜੀ ਸਭ ਤੋਂ ਵੱਡੀ ਗੱਲ।
ਇੱਕੋ ਪਛਤਾਵਾ ਬਾਈ ਮੈਨੂੰ ਰਹਿੰਦਾ ਏ ਵੀ ਉਹਦਾ ਜ਼ਮੀਰ ਨਾ ਅਸਲ 'ਚ ਲੋਕਾਂ ਮੂਹਰੇ ਜੱਗ ਜ਼ਾਹਰ ਉਦੋਂ ਹੋਣਾ ਸੀ ਜਦੋਂ ਉਹਨੂੰ ਵੋਟਾਂ 'ਚ ਜਿਤਾ ਦਿੰਦੇ।
ਹੂੰ
ਉਹ ਕਹਿੰਦਾ ਸੀ ਵੀ ਮੈਂ ਕਾਂਗਰਸ ਦੀ ਸੋਚ ਜਿਹੜੀ ਤੁਸੀਂ ਬਣਾ ਰੱਖੀ ਹੈ ਕਾਂਗਰਸ ਨੂੰ, ਵੀ ਮੈਂ ਉਹਨੂੰ ਵਿੱਚੋਂ ਵੜ ਕੇ ਸਿਸਟਮ ਨੂੰ ਕੱਟੂੰਗਾ, ਵੀ ਉਹਨੂੰ ਮੋਲਡ ਕਰੂੰਗਾ ਆਪਣੇ ਲੋਕਾਂ ਬਾਰੇ ਚੰਗਾ ਸੋਚਣ ਲਈ।
ਹੂੰ ਹੂੰ ਹੂੰ
ਵੀ ਉਹ ਅੰਦਰ ਹੁਣ ਉਹ ਕਹਿੰਦਾ ਜਦੋਂ ਮੈਂ ਕੁਛ ਹੈ ਹੀ ਨਹੀਂ ਯਾਰ, ਅੱਜ ਮੈਂ ਕਿਸੇ ਅਹੁਦੇ ਤੇ ਨਹੀਂ, ਅੱਜ ਮੈਂ ਸਿੰਗਰ ਹਾਂ, ਮੈਂ ਕਿਸੇ ਨੂੰ ਮੂੰਹ ਚੱਕ ਕੇ ਫੋਨ ਲਾਵਾਂ ਵੀ ਸਿੱਧੂ ਮੂਸੇਵਾਲਾ ਬੋਲਦਾ, ਮੇਰੇ ਬੰਦੇ ਦਾ ਕੰਮ ਕਰੋ, ਕਹਿੰਦਾ ਅਗਲਾ ਨਹੀਂ ਕਰਦਾ ਵੀ ਗਵਈਆ ਗਾਉਣ ਵਾਲਾ।
ਹੂੰ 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 ਹੂੰ
ਕਹਿੰਦਾ ਕੱਲ੍ਹ ਨੂੰ ਮੈਂ MLA ਹੋਇਆ, ਕੋਈ ਮੰਤਰੀ ਹੋਇਆ, ਕਹਿੰਦਾ ਮੈਂ ਠੋਕ ਕੇ ਤਾਂ ਕਹੂੰਗਾ ਵੀ ਮੂਸੇਵਾਲਾ ਬੋਲਦਾ, ਤੂੰ ਕਰ।
ਹਾਂ, ਸਹੀ ਗੱਲ ਹੈ।
ਕਹਿੰਦਾ ਮੇਰੇ ਕੋਲ ਪਾਵਰ ਹੋਊਗੀ, ਤੇ ਉਹ ਪਾਵਰ ਹੀ ਨਹੀਂ ਦਵਾਈ ਬਾਈ ਲੋਕਾਂ ਨੇ ਯਾਰ, ਵੀ ਮਾਨਸੇ ਦੇ ਕਲੰਕ ਆ ਉਹ ਇੱਕ ਚੀਜ਼ ਹਨਾ, ਵੀ ਇਹ ਜਿਤਾਇਆ ਕਿਉਂ ਨਹੀਂ
ਹੂੰ ਹੂੰ ਕਦੇ ਫਿਰ ਲੰਘਦੇ ਹੋ, ਫਿਰ ਕੀ ਮਨ ਦੇ ਵਿੱਚ ਕਿਹੜੀਆਂ
ਬਈ। ਦਿਲ ਐਂ ਡੋਲਦਾ ਜਦੋਂ ਹਵੇ ਨਾ ਬਈ।
ਮਿਲੇ ਸੀ ਕਦੇ?
ਮੈਂ ਇੱਕ ਵਾਰੀ ਦੇਖਿਆ ਸੀਗਾ ਮੂਹਰ ਦੀ ਐਂ ਕ੍ਰੋਸ ਕੀਤਾ ਹੋਇਆ, ਤੇ ਉਦੋਂ ਮੈਨੂੰ ਐਂ ਲੱਗਿਆ ਸੀਗਾ ਵੀ ਜਿਵੇਂ ਕੋਈ ਚੀਜ਼ ਲੱਗੀ ਕੋਈ, ਵੀ ਕੋਈ ਐਂ ਨਹੀਂ ਕਹਿੰਦੇ ਹੁੰਦੇ ਵੀ ਸ਼ਕਤੀ ਤੁਰੀ ਫਿਰਦੀ ਕੋਈ, ਵੀ ਬੰਦੇ 'ਚ ਇਹ ਪ੍ਰਭਾਵ ਸੀ।
ਹੂੰ ਹੂੰ ਨੂੰ ਪਤਾ ਤੁਹਾਡੇ ਵੀ ਫਾਦਰ ਨਹੀਂ ਹੈਗੇ ਹਨਾ, ਤਾਂ ਪਰ ਉਹ ਚੀਜ਼ਾਂ ਨੂੰ ਫਿਰ ਆਪਣੇ ਨਾਲ ਵੀ ਤਾਂ ਰਿਲੇਟ ਕਰਦਾ ਹੀ ਆ ਬੰਦਾ।
ਜੀ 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 ਜੀ, ਬਿਲਕੁਲ ਕਰਦਾ ਬਈ
ਜਿਵੇਂ ਅੱਜ ਉਸ ਬਾਪ ਨੂੰ ਪੁੱਤ ਦੀ ਘਾਟ ਆ, ਤਾਂ ਅੱਜ ਇਸ ਪੁੱਤ ਨੂੰ ਫਿਰ ਬਾਪ ਦੀ ਵੀ ਘਾਟ ਆ।
ਜੀ, ਬਿਲਕੁਲ ਬਿਲਕੁਲ ਬਾਈ। ਮੈਂ ਜਿਵੇਂ ਜਿਵੇਂ ਲਾਈਫ 'ਚ ਮੈਂ ਇੱਕ ਅੱਧਾ ਸਟੈਪ ਅਪ ਹੁੰਦਾ ਤਾਂ ਮੈਂ ਸਭ ਤੋਂ ਪਹਿਲਾਂ ਬਾਪੂ ਨੂੰ ਦੱਸਦਾ ਜੀ।
ਹੂੰ ਹੂੰ
ਤੇ ਮੈਂ ਹੁਣ ਸੋਚਦਾ ਹੁੰਦਾ ਬਈ ਯਾਰ ਬਈ ਮੈਂ ਮਾਤਾ ਵੀ ਹੁਣ ਬਿਰਧ ਆ, ਮੈਂ ਭੈੜੇ ਭੈੜੇ ਖਿਆਲ ਬਈ ਹਾਲਾਂਕਿ ਸੋਚਣੇ ਨਹੀਂ ਚਾਹੀਦੇ ਵੀ ਵਾਹਿਗੁਰੂ ਕਰੇ ਚੰਗਾ ਹੀ ਹੋਵੇ ਹਨਾ।
ਹੂੰ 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 ਹੂੰ
ਮੈਂ ਸੋਚਦਾ ਹੁੰਦਾ ਵੀ ਯਾਰ ਜੇ ਮੇਰੀ ਮਾਤਾ ਨੂੰ ਕੁਛ ਹੋ ਗਿਆ ਤੇ ਉਦੋਂ ਪਹਿਲਾਂ ਮੇਰੇ ਕੋਲੇ ਉਹੋ ਜਿਹੀ ਸਕਸੈਸ ਨਾ ਹੋਈ ਜਿਹੋ ਜਿਹੀ ਮੈਂ ਸੋਚਦਾ ਵੀ ਇੱਕ ਜਣੇ ਨੂੰ ਤਾਂ ਦਿਖਾ ਦਿਆਂ ਹਨਾ।
ਹੂੰ ਹੂੰ
ਵੀ ਮੈਨੂੰ ਐਂ ਹੁੰਦਾ ਵੀ ਮੈਂ ਸ਼ੀਸ਼ੇ ਮੂਹਰੇ ਵੀ ਨਹੀਂ ਖੜੂੰਗਾ, ਸ਼ਾਇਦ ਮੈਂ ਉਹਦੇ ਪਿੰਡ ਹੀ ਨਾ ਜਾ ਸਕਾਂ, ਸ਼ਾਇਦ ਮੈਂ ਕਹਿੰਦਾ ਹੁੰਦਾ ਵੀ ਮੇਰਾ ਰਾਹ 'ਚ ਹੀ ਐਕਸੀਡੈਂਟ ਹੋ ਜੇ।
ਹੂੰ ਹੂੰ
ਮੈਂ ਆਹ ਚੀਜ਼ਾਂ ਸੋਚਦਾ ਵੀ ਮੈਂ ਇੰਨਾ ਅੱਗੇ ਉੱਠ ਜਾਂਦਾ ਹੁੰਦਾ ਉਹ ਚੀਜ਼ਾਂ 'ਚ, ਫਿਰ ਉਹੀ ਚੀਜ਼ਾਂ ਮੈਨੂੰ ਤੰਗ ਕਰਦੀਆਂ।
ਉਹ ਨਹੀਂ ਚਲੋ।
ਫਿਰ ਮੈਂ ਐਂਡ 'ਤੇ ਕਹਿ ਦਿੰਦਾ ਹੁੰਦਾ ਵੀ ਬਾਬਾ ਦੀਪ ਸਿੰਘ ਇੱਕ ਵਾਰੀ ਕਿਰਪਾ ਰੱਖੀ ਵੀ ਮਾਤਾ ਨੂੰ ਮੈਂ ਦਿਖਾ ਦਿਆਂ ਚੀਜ਼ਾਂ, ਤੇ ਉਹਨੇ ਉਦੋਂ ਤੱਕ ਸਾਥ ਦੇ ਦੇ ਮੈਥੋਂ, ਭਾਵੇਂ ਮੇਰੀ ਉਮਰ 'ਚੋਂ ਘਟਾ ਲਈ।
ਹੂੰ।